ਮੈਂ ਜਸਵਿੰਦਰ ਸਿੰਘ, ਪ੍ਰਿੰਸੀਪਲ, ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਗਿੱਦੜਾਂਵਾਲੀ, ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਅ, ਸਾਡੀ world class leadership training Singapore ਵਿਖੇ ਕਰਵਾਈ, ਜਿਸ ਵਿੱਚ ਐਜੂਕੇਸ਼ਨ ਡਿਵੈਲਪਮੈਂਟ ਦੇ ਲਈ ਚੰਗੀ ਸਿੱਖਿਆ ਦੇਣ ਲਈ ਜਿਹੜਾ ਹੈਗਾ ਸਿੰਗਾਪੁਰ ਭੇਜਿਆ। ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪੰਜਾਬ ਵਿੱਚ ਲਿਆਂਦੀ ਨਵੀਂ ਸਿੱਖਿਆ ਕ੍ਰਾਂਤੀ, ਜੋ ਕਿ ਸਾਡੇ ਵਿਜ਼ਨਰੀ ਮੁੱਖ ਮੰਤਰੀ ਜੀ ਦੀ ਸੋਚ ਨੂੰ ਦਰਸਾਉਂਦੀ ਹੈ, ਦਾ ਹਿੱਸਾ ਬਣਨ ਦਾ ਮੌਕਾ ਮਿਲਿਆ। ਉਹਨਾਂ ਦੀ ਪਲੈਨਿੰਗ ਜਿਹੜੀ ਹੈਗੀ ਹੈ, ਉਹ ਕਰਿਕੂਲਮ ਦੇ ਰਿਗਾਰਡਿੰਗ, ਉਹ ਭਵਿੱਖ ਦੀਆਂ ਯੋਜਨਾਵਾਂ, ਭਵਿੱਖ ਦੀਆਂ ਲੋੜਾਂ ਦੇ ਮੁਤਾਬਕ ਸੀਗੀ। ਅਸੀਂ ਉੱਥੋਂ ਜਾ ਕੇ ਉੱਥੋਂ ਦੀ ਬੈਸਟ ਪ੍ਰੈਕਟਿਸਿਸ ਦੇਖੀਆਂ, ਜੋ ਕਿ ਅਸੀਂ ਪੰਜਾਬ ਦੇ ਵਿੱਚ ਲਿਆ ਸਕਦੇ ਸੀਗੇ। ਪੰਜਾਬ ਦੇ ਵਿੱਚ ਅਸੀਂ ਆ ਕੇ ਉਹਨਾਂ ਬੈਸਟ ਪ੍ਰੈਕਟਿਸਿਸ ਨੂੰ ਆਪਣੇ ਅਤੇ ਆਪਣੇ ਨਾਲ ਦੇ ਸਕੂਲਾਂ ਵਿੱਚ, ਆਪਣੇ ਬਲੋਕ ਵਿੱਚ, ਆਪਣੇ ਜ਼ਿਲ੍ਹੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਚੰਗੇ ਨਤੀਜੇ ਸਾਨੂੰ ਦਿਨ ਬ ਦਿਨ ਮਿਲ ਰਹੇ ਨੇ। ਸਾਡੇ ਵਿੱਚ ਜਿਗਸਾ ਟੈਕਨੀਕ ਦੇ ਨਾਲ ਬੱਚਿਆਂ ਨੂੰ ਪੜ੍ਹਾਈ ਕਰਾਈ ਜਾਂਦੀ ਹੈ। ਜਿਗਸਾ ਟੈਕਨੀਕ ਵਿੱਚ ਬੱਚੇ ਗਰੁੱਪ ਵਿੱਚ ਲਰਨਿੰਗ ਬਾਈ ਡੂਇੰਗ ਨਾਲ ਸਿੱਖਦੇ ਹਨ, ਕਿਉਂਕਿ ਅ, ਸਿੰਗਾਪੁਰ ਦੇ ਸਿਸਟਮ ਵਿੱਚ T L L M, teach less learn more ਤੇ ਜ਼ੋਰ ਦਿੱਤਾ ਜਾਂਦਾ ਸੀਗਾ, ਤੇ ਅਸੀਂ ਵੀ ਇਸ ਟੈਕਨੀਕ ਨੂੰ ਅਪਣਾਇਆ ਤੇ ਬੱਚਿਆਂ ਦੇ ਵਿੱਚ ਜਿਹੜੇ ਰਿਜ਼ਲਟ ਹੈ ਉਹ ਆਊਟ ਆਫ ਬਾਕਸ ਆ ਰਹੇ ਸੀਗੇ। ਅਸੀਂ ਸਿੰਗਾਪੁਰ 'ਚ ਦੇਖਿਆ ਸੀਗਾ ਕਿ ਵੇਸਟ ਨਾਮ ਦੀ ਕੋਈ ਉੱਥੇ ਚੀਜ਼ ਨਹੀਂ ਗੀ। ਉਸ ਤੋਂ ਹੀ ਪ੍ਰੇਰਿਤ ਹੋ ਕੇ ਅਸੀਂ ਲਾਈਫ ਸਕਿੱਲ ਦੇ ਲਈ ਆਰਟ ਐਂਡ ਕਰਾਫਟ ਇੱਕ ਰੂਮ ਕ੍ਰੀਏਟ ਕੀਤਾ, ਜਿੱਥੇ ਸਾਡੇ ਬੱਚਿਆਂ ਨੂੰ ਇਸ ਤਰੀਕੇ ਨਾਲ ਮੋਟੀਵੇਟ ਕੀਤਾ ਕਿ ਉਹ ਬੱਚੇ ਜਿਹੜੇ ਹੈਗੇ ਆ, ਉਹ ਆਪਣੇ ਆਪ ਵੇਸਟ ਮਟੀਰੀਅਲ ਤੋਂ ਬੜੇ ਹੀ ਸੋਹਣੇ ਸੋਹਣੇ ਜਿਹੜੀਆਂ ਚੀਜ਼ਾਂ ਬਣਾ ਰਹੇ ਸੀ, ਜੋ ਕਿ ਸਜਾਵਟੀ ਤੇ ਸਿੱਖਿਅਤ ਕਰਨ ਵਾਸਤੇ ਸੀਗੀਆਂ। ਉਹ ਇਸ ਚੀਜ਼ਾਂ ਨਾਲ ਕੀ ਹੋਇਆ ਕਿ ਬੱਚੇ ਜਿਹੜੇ ਮੋਬਾਈਲ ਵਰਤ ਰਹੇ ਸੀ, ਉਹ ਆਰਟ ਐਂਡ ਕਰਾਫਟ ਵਿੱਚ ਵੇਸਟ ਮਟੀਰੀਅਲ ਤੋਂ ਕਾਫੀ ਚੰਗੀਆਂ ਚੀਜ਼ਾਂ ਬਣਾ ਰਹੇ ਨੇ। ਬਿਜ਼ਨਸ ਬਲਾਸਟਰ ਵਿੱਚ ਉਹ ਚੀਜ਼ਾਂ ਬੜੀਆਂ ਹੀ ਯੂਜ਼ਫੁਲ ਜਿਹੜੇ ਹੈਗੇ ਆ, ਯੰਗ ਐਂਟਰਪ੍ਰੈਨਰ ਦੇ ਤੌਰ ਤੇ ਉਹ ਸਾਹਮਣੇ ਆ ਰਹੇ ਨੇ। ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਸਾਡੇ ਵਿਜ਼ਨਰੀ ਅਤੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।